ਸੋ ਪੰਜਾਬ ਦੇ ਵਿੱਚ ਵੱਡੀ ਖਬਰ ਜਿਹੜੀ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਇਸ ਵੇਲੇ ਹੁਸ਼ਿਆਰਪੁਰ ਤੋਂ, ਜਿਹੜੀ ਕਿ ਬੰਦ ਦੀ ਕਾਲ ਆ ਦਿੱਤੀ ਗਈ ਸੀ, ਜਿਹੜਾ himachal ਬਾਰਡਰ ਦੇ ਉੱਪਰ ਜਾ ਕੇ ਜਿਹੜਾ sikh ਜਥੇਬੰਦੀਆਂ ਔਰ ਨਿਹੰਗ ਸਿੰਘਾਂ ਨੇ ਬੈਠਣਾ ਸੀਗਾ, ਉੱਥੇ ਜਿਹੜਾ ਸ਼ਾਂਤਮਈ protest ਕੀਤਾ ਜਾਣਾ ਸੀ, ਉਹਨੂੰ ਲੈ ਕੇ ਇਸ ਵੇਲੇ ਦੀ ਹੁਸ਼ਿਆਰਪੁਰ ਤੋਂ ਜਿਹੜੀ ਅਪਡੇਟ ਆ ਸਾਂਝੀ ਕੀਤੀ ਜਾ ਰਹੀ ਹੈ।
ਹਾਂਜੀ ਬਾਬਾ ਜੀ, ਜਿਹੜੀ ਕੱਲ ਕਾਲ ਦਿੱਤੀ ਗਈ ਸੀਗੀ ਜਿੱਥੇ ਬਾਰਡਰ ਦੇ ਉੱਤੇ ਹਨ।
ਅਸੀਂ ਬਿਲਕੁਲ, ਜੋ himachal ਵਿਖੇ ਸਾਡੇ ਜਿਹੜੇ sikh ਸ਼ਰਧਾਲੂ ਜਿਹੜੇ ਗਏ ਹੋਏ ਸੀਗੇ, ਉੱਥੇ ਦੀਆਂ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਫਿਰਕੂ ਸੋਚ ਅਧੀਨ ਜਿਹੜਾ ਉੱਥੇ ਉਹਨਾਂ ਨਾਲ ਬਦਸਲੂਕੀ ਗਈ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਜੋ ਕਿ sikh ਕੌਮ ਦੇ ਕੌਮੀ ਸ਼ਹੀਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨੇ ਹੋਏ ਆ, ਉਹਨਾਂ ਨੂੰ ਉੱਥੇ ਪੈਰਾਂ ਦੇ ਹੇਠ ਰੋਲਿਆ ਗਿਆ, ਉਹਨਾਂ ਦੇ ਝੰਡਿਆਂ ਦੀ ਔਰ ਵਾਲੀਆਂ ਤਸਵੀਰਾਂ ਨੂੰ, ਜਿਹਦੇ ਖਿਲਾਫ ਪੰਜਾਬ ਦੇ ਬੱਚਾ ਬੱਚਾ ਜਿਹੜਾ ਉਹ ਰੋਹ ਨਾਲ ਭਰਿਆ ਹੋਇਆ।
ਜੀ,
ਤੇ ਅਸੀਂ ਵੀ ਇੱਥੇ ਸ਼ਾਂਤਮਈ ਤਰੀਕੇ ਨਾਲ ਇੱਕ ਪ੍ਰਦਰਸ਼ਨ ਰੱਖਿਆ ਹੋਇਆ ਸੀ, ਜਿਹੜਾ ਪ੍ਰਸ਼ਾਸਨ ਨੇ ਜਬਰੀ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਹੁਣ ਪ੍ਰਸ਼ਾਸਨ ਜਿਹੜਾ ਹੈ ਸਾਨੂੰ ਚਿੰਤਪੁਰਨੀ ਰੋਡ ਤੱਕ ਆਪਾਂ ਜਿਹੜਾ ਜਾਣਾ।
ਕਾਫੀ ਲੰਬਾ ਸਮਾਂ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ ਔਰ ਬਹਿਸ ਵੀ ਹੋਈ ਹੈ। ਕੀ ਹੁਣ ਗੱਲਬਾਤ ਕੀਤੀ ਗਈ ਹੈ ਔਰ ਕਿੱਥੇ ਤੱਕ ਜਿਹੜਾ ਜੱਥਾ ਜਾਏਗਾ ਜੀ?
ਬਿਲਕੁਲ ਬਿਲਕੁਲ ਕਿਤੇ ਦੀ ਗੱਲ ਨਹੀਂ ਹੈਗੀ ਗੱਲ, ਅਸੀਂ ਰੋਸ ਪ੍ਰਦਰਸ਼ਨ ਕਰਨਾ ਆ। ਅਸੀਂ ਚਿੰਤਪੁਰਨੀ ਰੋਡ ਤੇ ਕਿਹਾ ਸੀ, ਅਸੀਂ ਉੱਥੇ ਜਾ ਰਹੇ ਹਾਂ।
ਜੀ, ਅਸੀਂ ਉੱਥੇ ਤੁਸੀਂ ਪਹੁੰਚੋਗੇ ਹੁਣ?
ਬਿਲਕੁਲ ਬਿਲਕੁਲ।
ਜੀ, ਤੋ ਬਿਲਕੁਲ ਤਸਵੀਰਾਂ ਤੁਹਾਨੂੰ ਇਸ ਵੇਲੇ ਹੁਸ਼ਿਆਰਪੁਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਤੋਂ ਦੇਖ ਸਕਦੇ ਹੋ ਕਿ ਭਾਰੀ ਜੱਥਾ ਜਿਹੜਾ sikh ਜਥੇਬੰਦੀਆਂ ਔਰ ਜਿੰਨੇ ਵੀ ਜਿਹੜੇ ਇੱਥੇ ਜਥੇਦਾਰ ਨੇ ਉੱਥੇ ਪਹੁੰਚ ਰਹੇ ਨੇ ਔਰ ਉਹਨਾਂ ਨੇ ਕਾਲ ਦਿੱਤੀ ਸੀਗੀ ਜਿਹੜਾ himachal ਦੇ ਉੱਪਰ ਜਿਹੜਾ ਵਿਰੋਧ ਜਿਹੜਾ ਕੀਤਾ ਗਿਆ ਸੀ, ਜਿਹੜਾ ਉੱਥੇ ਦੇ ਲੋਕਾਂ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਆ ਉਤਾਰੇ ਗਏ ਸੀ। ਉਸ ਤੋਂ ਬਾਅਦ ਜਿਹੜਾ ਕਾਫੀ ਜਿਹੜਾ ਮਾਹੌਲ ਆ ਪੰਜਾਬ ਦੇ ਵਿੱਚ ਦੇਖ ਸਕਦੇ ਹੋ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵੇਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਇਹ ਰੇਲਵੇ ਰੋਡ ਹੁਸ਼ਿਆਰਪੁਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਭਾਰੀ ਬਲ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਭਿੰਡਰਾਂ ਵਾਲੇ ਸੰਤ ਸਿਪਾਹੀ ਨੇ ਸੁੱਤੀ ਕੌਮ ਜਗਾਈ। ਭਿੰਡਰਾਂ ਵਾਲੇ ਸੰਤ ਸਿਪਾਹੀ ਨੇ ਸੁੱਤੀ ਕੌਮ ਜਗਾਈ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਔਰ ਇਹ ਕਾਫਲਾ ਜਿਹੜਾ ਜੱਥਾ ਤੁਸੀਂ ਦੇਖ ਸਕਦੇ ਹੋ ਕਿ himachal ਵੱਲ ਨੂੰ ਕੂਚ ਕਰ ਰਿਹਾ ਔਰ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਸਿੱਧੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਹੁਸ਼ਿਆਰਪੁਰ ਤੋਂ ਲਗਾਤਾਰ public update TV ਦੇ ਉੱਪਰ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਬੋਲੇ ਸੋ
ਔਰ ਉਹਨਾਂ ਦੇ ਨਾਲ ਪੁਲਿਸ ਬਲ ਵੀ ਜਿਹੜਾ ਦੇਖ ਸਕਦੇ ਹੋ ਕਿ ਜਿਹੜਾ ਤੈਨਾਤ ਹੈ ਔਰ ਪੁਲਿਸ ਬਲ ਵੀ ਜਿਹੜਾ ਨਾਲ ਜਾਂਦਾ ਹੋਇਆ ਨਜ਼ਰ ਆ ਰਿਹਾ।
ਰਾਜ ਕਰੇਗਾ ਰਾਜ ਕਰੇਗਾ ਅੜੇ ਸੋ ਝੂਲ ਤੇ ਨਿਸ਼ਾਨ ਰਹਿਣ ਸੰਤ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹਿਣ ਸੰਤ ਮਹਾਰਾਜ ਕੇ। ਬੋਲੇ ਸਤਿ ਸ੍ਰੀ ਅਕਾਲ। ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ।
ਸੋ ਇਹ ਤਸਵੀਰਾਂ ਹੁਸ਼ਿਆਰਪੁਰ ਦੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਇਸ ਵੇਲੇ ਹੁਸ਼ਿਆਰਪੁਰ ਰੇਲਵੇ ਰੋਡ ਦੇ ਉੱਪਰ, ਜਿੱਥੇ ਕਿ ਦੇਖ ਸਕਦੇ ਹੋ ਕਿ ਭਾਰੀ ਜੱਥੇ ਦੇ ਨਾਲ ਜਿਹੜੀ ਕੂਚ ਕੀਤੀ ਜਾ ਰਹੀ ਬਾਰਡਰ ਵੱਲ ਨੂੰ, ਜੋ ਕਿ ਰਾਤ ਵੀ ਤੁਹਾਨੂੰ ਇੱਕ ਖਬਰ ਜਿਹੜੀ ਸਾਂਝੀ ਕੀਤੀ ਸੀਗੀ, ਜਿਹੜੀ ਸਾਡੇ ਵੱਲੋਂ ਕੀਤੀ ਗਈ ਸੀ, ਜਿੱਥੇ ਕਿ himachal ਬਾਰਡਰ ਦੇ ਉੱਪਰ ਜਿਹੜਾ ਸੰਗਤਾਂ ਕੂਚ ਕਰਨਗੀਆਂ ਔਰ ਦੇਖ ਸਕਦੇ ਕਿ ਇਸ ਵੇਲੇ
himachal ਪ੍ਰਦੇਸ਼ ਮੁਰਦਾਬਾਦ ਦੇ ਨਾਰੇ ਵੀ
ਸੋ himachal ਗੌਰਮੈਂਟ ਜਿਹੜਾ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਹੇ ਆ ਜੀ।
ਤਸਵੀਰਾਂ ਨੇ ਹੁਸ਼ਿਆਰਪੁਰ ਦੀਆਂ, ਜਿੱਥੇ ਜੋ himachal ਦੇ ਬਾਰਡਰ ਨੂੰ ਜੋ ਉੱਥੇ ਧਰਨਾ ਪ੍ਰਦਰਸ਼ਨ ਕਰਨ ਦੀ ਜੋ ਕੋਲ ਦਿੱਤੀ ਗਈ ਸੀਗੀ, ਤੇ ਹੁਣ ਅੱਜ
ਹੁਸ਼ਿਆਰਪੁਰ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ। ਸੋ ਦੇਖ ਸਕਦੇ ਹੋ ਪਿੱਛੇ ਪੁਲਿਸ ਦਾ ਕਾਫਲਾ ਜਿਹੜਾ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਜਿਹੜਾ
19 ਮਾਰਚ ਨੂੰ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਬਿਲਕੁਲ ਨਾਲ ਦੀ ਨਾਲ ਚੱਲ ਰਿਹਾ।
ਸੋ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਈਏ ਕਿ ਤੁਹਾਨੂੰ ਜਿਹੜੀ ਪੰਜਾਬ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਅਗਰ ਕੋਈ ਵੀ himachal ਵੱਲ ਆ ਰਿਹਾ, ਉਹਨਾਂ ਨੂੰ ਦੱਸ ਦਈਏ, ਪੰਜਾਬ ਵੱਲੋਂ ਜੇ ਕੋਈ himachal ਨੂੰ ਆ ਰਿਹਾ ਤਾਂ ਜਿਹੜਾ himachal ਬਾਰਡਰ ਤੇ ਆ ਜਿਹੜੇ ਜੋ ਕਿ ਦੱਸ ਰਹੇ ਕਿ ਉੱਥੇ ਨੂੰ ਕੂਚ ਕਰ ਰਹੇ ਨੇ ਜਿਹੜੇ sikh ਜਥੇਬੰਦੀਆਂ ਨੇ ਔਰ ਨਿਹੰਗ ਸਿੰਘ ਨੇ, ਉਹ ਉੱਥੇ ਕੂਚ ਕਰ ਰਹੇ ਨੇ। ਔਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਮਨਾਲੀ ਦੇ ਵਿੱਚ ਜਿਹੜਾ ਮੁੰਡੇ ਜਿਹੜੇ ਗਏ ਸੀਗੇ ਘੁੰਮਣ, ਉਹਨਾਂ ਦੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਿਹੜੇ ਉੱਥੇ ਦੇ ਉਹ ਲੱਗੇ ਸੀਗੇ, ਜਿਹੜੇ ਝੰਡੇ ਲੱਗੇ ਸੀ, ਝੰਡੇ ਜਿਹੜੇ ਉਤਾਰ ਦਿੱਤੇ ਗਏ ਸੀ ਉੱਥੇ ਲੋਕਲ ਵਿਅਕਤੀਆਂ ਵੱਲੋਂ ਔਰ ਪੁਲਿਸ ਦੀ ਮੌਜੂਦਗੀ ਦੇ ਵਿੱਚ, ਉਹਨੂੰ ਲੈ ਕੇ ਕਾਫੀ ਜਿਹੜਾ ਰੋਸ ਹੈ ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਨਜ਼ਰ ਆ ਰਿਹਾ ਹੈ। ਸੋ ਪਿੱਛੇ ਕਾਫੀ ਵੱਡਾ ਪੁਲਿਸ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ ਇਹ ਨਜ਼ਰ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਜੱਥਾ ਚੱਲ ਰਿਹਾ ਅੱਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਰੇਲਵੇ ਰੋਡ ਹੁਸ਼ਿਆਰਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ sikh ਜਥੇਬੰਦੀਆਂ ਔਰ ਜਿੰਨੇ ਵੀ ਨਿਹੰਗ ਸਿੰਘ ਨੇ ਉਹ ਹੁਣ ਜਿਹੜਾ ਕੂਚ ਕਰ ਰਹੇ ਨੇ himachal ਵੱਲ ਨੂੰ। ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਉੱਥੇ ਪਹੁੰਚਾਂਗੇ ਔਰ ਕੱਲ੍ਹ ਜਿਹੜੀ ਉਹਨਾਂ ਨੇ ਸ਼ਾਂਤਮਈ protest ਕਰਨ ਦੀ ਜਿਹੜੀ ਹੈ ਕਾਲ ਵੀ ਦਿੱਤੀ ਸੀਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵੇਲੇ ਜਿਹੜਾ ਸਾਰੇ ਹੀ ਸੰਗਤਾਂ ਜਿਹੜੀਆਂ ਕੂਚ ਕਰ ਰਹੀਆਂ, ਨਾਲ ਪੁਲਿਸ ਪ੍ਰਸ਼ਾਸਨ ਜਿਹੜਾ 2-2.5 ਘੰਟੇ ਉਹਨਾਂ ਦੀ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਜਿਹੜਾ ਰਵਾਨਾ ਹੋਏ ਨੇ। ਔਰ ਅੱਗੇ ਜਾ ਕੇ ਤੁਹਾਨੂੰ ਮਾਹੌਲ ਹੈ ਜਿਹੜਾ ਦੁਬਾਰਾ ਸਾਂਝਾ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।